ਸ਼ਿਕਾਰੀ ਦਾ ਕੰਮ ਹੁੰਦਾ ਵੀਰੇ ਸ਼ਿਕਾਰ ਕਰਨਾ, ਉਹਨੇ ਆਪਦਾ ਜਾਲ ਸਿੱਟਣਾ। ਤੇ ਸ਼ਿਕਾਰ ਨੂੰ ਵੀਰੇ ਆਪਦਾ ਬਚਾਅ ਤੁਹਾਨੂੰ ਕਰਨਾ ਪਊ। ਬਾਈ ਬਣੇ ਹੱਥ ਜੋੜ ਕੇ ਬੇਨਤੀ ਆ, ਜਿਹੜੇ ਭਰਾ ਨਵਾਂ ਕੰਮ ਜਾਂ ਕੋਈ ਪਸ਼ੂ ਖਰੀਦਣ ਨੂੰ ਫਿਰਦੇ ਹੋ, ਐਵੇਂ ਕਿਸੇ ਦੀਆਂ ਗੱਲਾਂ 'ਚ ਆ ਕੇ ਬਾਈ ਬਣੇ, ਐਵੇਂ ਵਾਧੂ ਕਿਸੇ ਦੀਆਂ ਤੁਸੀਂ, ਇੱਕ ਤਾਂ ਹੁੰਦਾ ਨਾ ਲੋਕ ਤਰੀਕੇ ਇਹੋ ਨਾਲ ਗੱਲ ਕਰਦੇ ਆ, ਬੰਦਾ ਉਹਦੇ 'ਚ ਨਾ ਨਵਾਂ ਬੰਦਾ ਜਾਂ ਕੋਈ ਯਾਰ ਮੱਲੋ ਮੱਲੀ ਧਿਜ ਜਾਂਦੇ ਆ। ਆਪਣੇ ਪੰਜਾਬੀ ਭਰਾ ਨਾਲ ਪਤਾ ਕੀ ਗੱਲ ਹੁੰਦੀ ਆ, ਜੇ ਕਿਸੇ ਦੇ ਐਂਟੀ ਹੋ ਜਾਣ ਤਾਂ ਇੱਕ ਮਿੰਟ 'ਚ ਪਤਾ ਨਹੀਂ ਸਾਰੀ ਦੁਨੀਆ ਉਹਦੇ ਐਂਟੀ ਹੋ ਜਾਏ। ਜੇ ਕਿਸੇ ਤੇ ਧਿਜ ਜਾਣ ਫਿਰ ਸਾਰਾ ਦੁਨੀਆ ਉਹਦੇ ਉੱਥੇ ਵੱਜਦੀ ਆ। ਉਹਨਾਂ ਲੋਕਾਂ ਤੇ ਗੱਲਾਂ ਵਿੱਚ ਨਾ ਆਇਆ ਕਰੋ। ਜਿਹੜਾ ਹਰਿਆਣਾ ਹਰਿਆਣਾ ਕਹਿ ਕੇ ਤੁਹਾਨੂੰ ਲੁੱਟਦੇ ਆ ਨਾ ਬਾਈ, ਸਭ ਤੋਂ ਵੱਡੀ ਲੁੱਟ ਹੀ ਹੈ ਜਦੋਂ ਮੂਹਰੇ ਨਾਮ ਹਰਿਆਣਾ ਆ ਗਿਆ, ਹਰਿਆਣੇ ਦੀਆਂ ਝੋਟੀਆਂ, ਹਰਿਆਣੇ ਤੋਂ ਇਹ ਕੱਟੀਆਂ, ਸਮਝ ਲਓ ਤੁਹਾਡੇ ਤੇ ਬਾਈ ਜੀ ਜਾਲ ਸਿੱਟਿਆ, ਬਚਣਾ ਉਹ ਤੁਹਾਡੀ ਮਰਜ਼ੀ ਆ। ਹੁਣ ਹਰਿਆਣੇ ਦੇ ਨਾਂ ਤੇ ਲੁੱਟੇ ਆ ਬਾਈ, ਵਿੱਚ ਤਾਂ ਖੋਲਿਆਂ ਨੂੰ ਨਾ ਜਦੋਂ ਝੋਟੀਆਂ ਕਹਿੰਦੇ ਆ, ਹਾਸੀ ਬਹੁਤ ਆਉਂਦੀ ਆ ਉਹ ਲੋਕਾਂ ਨੂੰ ਦੇਖ ਕੇ। ਤੇ ਨੰਬਰ 2 ਤੇ ਜਿਹੜੇ ਹਰਿਆਣੇ ਦੇ ਲੋਕ ਆ, ਮੈਂ ਪਹਿਲਾਂ ਵੀ ਕਿੰਨੀਆਂ ਵੀਡੀਓ ਪਾਤੀਆਂ, ਮੰਡੀਆਂ ਦੇ ਵਿੱਚ ਤੁਹਾਨੂੰ ਦਿਖਾ ਦੂੰ, ਆਪਣੇ ਪੰਜਾਬ ਦੀਆਂ ਮੰਡੀਆਂ 'ਚ ਆ ਜਾਓ, ਮੌੜ ਮੰਡੀ ਆ ਜਾਓ, ਰਾਮਪੁਰੇ ਆ ਜਾਓ, ਜਾਂ ਹੋਰ ਬਹੁਤ ਵੱਡੀਆਂ ਮੰਡੀਆਂ ਲੱਗਦੀਆਂ, ਉੱਥੇ ਹਰਿਆਣੇ ਦੇ ਆਮ ਹੀ ਬੰਦੇ ਫਿਰਦੇ ਰਹਿੰਦੇ ਆ। ਤੇ ਵਿੱਚ ਜਿਹੜੇ ਕਹਿੰਦੇ ਆ ਨਾ ਅਸੀਂ 2000 ਨਾਲ ਮੱਝ ਦੇ ਦਿੰਨੇ ਆ, ਅਸੀਂ 4 ਨਾਲ, ਕੋਈ ਵੀਰੇ ਤੁਹਾਨੂੰ 2 ਨਾਲ ਨਹੀਂ ਦਿੰਦਾ, ਕੋਈ 4 ਨਾਲ ਨਹੀਂ। ਜਿਹੜੇ ਨੂੰ ਇੱਕ ਮੱਝ ਪਿੱਛੇ 20 20, 25 25, 30 30 ਹਜ਼ਾਰ ਬਣਦਾ ਨਾ, ਉਹਨੇ ਤੁਹਾਡੇ ਤੇ ਇੱਕ ਪੈਸੇ ਦੀ ਦਇਆ ਨਹੀਂ ਕਰਨੀ, ਉਹਨੂੰ ਦੀਂਹਦੇ ਆ ਸਾਹਮਣੇ ਪੈਸੇ ਬਾਈ, ਠੀਕ ਆ। ਨੰਬਰ 2 ਤੇ ਹਰਿਆਣੇ 'ਚ ਐਡੀ ਕੋਈ ਉਹ ਨਹੀਂ ਹੈਗੀ ਵੀਰੇ ਵੀ ਉਹ ਆਪਣੇ ਪੰਜਾਬੀ ਪਤਾ ਹਰਿਆਣੇ 'ਚ ਬਾਈ ਕਿੰਨੇ ਫਿਰਦੇ ਆ? ਇੱਕ ਘਰ 'ਚ ਦੋ ਦੋ ਚਾਰ ਚਾਰ ਗਾਹਕ ਫਿਰਦੇ ਆ, ਉਹਨਾਂ ਕੋਲੇ ਮੱਝਾਂ ਹੈ ਹੀ ਨਹੀਂ। ਉਹ ਜਾਂਦੀਆਂ ਕਿੱਥੋਂ ਆ? ਆਪਣੇ ਪੰਜਾਬ ਦੀਆਂ ਮੰਡੀਆਂ 'ਚੋਂ, ਆਪਣੇ ਪੰਜਾਬ 'ਚੋਂ ਚੰਗੀਆਂ ਸ਼ੌਕੀਨ ਝੋਟੀਆਂ ਉਧਰ ਜਾਂਦੀਆਂ। ਫਿਰ ਉਹਨਾਂ ਨੂੰ ਉਹੋ ਜਿਹੇ ਤਰੀਕੇ ਨਾਲ ਢਾਲ ਕੇ, ਉਹਨਾਂ ਤੇ ਟੂ ਟੱਪ ਕਰਕੇ, ਕਿਸੇ ਦੇ ਵਾਲ ਕੱਟਦੇ ਚੰਗੇ ਤਰੀਕੇ ਨਾਲ, ਕਿਸੇ ਦੀਆਂ ਗਾਨੀਆਂ ਪਾਤੀਆਂ ਉਹੋ ਜਿਹੀਆਂ, ਤੇ ਫਿਰ ਉਹ ਆਪਾਂ ਨੂੰ ਲੁੱਟਦੇ ਆ ਬਾਈ। ਪੰਜਾਬੀ ਬੰਦਾ ਜਦੋਂ ਹਰਿਆਣੇ 'ਚ ਜਾਂਦਾ ਨਾ ਵੀਰੇ, ਪੰਜਾਬੀ ਬੰਦਾ ਆਪਣੀ ਉਹ ਗੱਡੀ ਦੇਖ ਕੇ, ਰੰਗ ਬਰੰਗੀਆਂ ਸੋਹਣੀਆਂ ਪੱਗਾਂ ਦੇਖ ਕੇ, ਚਿੱਟੇ ਕੁੜਤੇ ਪਜਾਮੇ ਦੇਖ ਕੇ 50 ਤੋਂ 70 ਹਜ਼ਾਰ ਰੁਪਈਆ ਤਾਂ ਊਂ ਹੀ ਪਸ਼ੂ ਮਹਿੰਗਾ ਕਰ ਦਿੰਦੇ ਆ ਬਾਈ। ਹਰਿਆਣੇ ਦੇ ਬੰਦਿਆਂ ਨੇ ਆਪ ਮੈਨੂੰ ਇਹ ਚੀਜ਼ਾਂ ਦੱਸੀਆਂ ਆਪਣੇ।